ਹਾਂਜੀ, ਸਿਆਣਿਆਂ ਦੀ ਕਹਾਵਤ ਹੈ ਵੀ sali ਦਾ ਤਾਂ ਰਿੱਛ ਨੇ ਵੀ ਕੱਤਿਆ ਸੀ, ਹਨਾ। ਇਹ ਵਾਕਿਆ 'ਚ ਹੀ ਸੱਚੀ ਗੱਲਾਂ ਨੇ ਜੀ, ਜੋ ਕਿ ਅੱਜ ਮੇਰੇ ਨਾਲ ਵੀ ਬੀਤੀ ਹੈਗੀ ਹੈ ਤੇ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਉਸ ਤੋਂ ਪਹਿਲਾਂ ਆਪਾਂ ਆਪਣੇ ਚਾਹਣ ਵਾਲਿਆਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਪਹਿਲਾਂ ਕਮੈਂਟ ਕੀਤੇ। ਇਹ ਹੈਗੇ ਜੀ ਸਾਡੇ ਬੀਬਾ ਕੁਲਵਿੰਦਰ ਕੌਰ ਢਿੱਲੋਂ ਜੀ, ਬੀਬੀ ਰਾਣੀ ਸਾਡੀ ਸੋਮਾ ਰਾਣੀ ਮੋਗਾ ਤੋਂ ਜੀ, thank you ਜੀ। ਤੇ ਸੁਖਜਿੰਦਰ ਬਰਾੜ ਜੀ, thank you ਜੀ। ਤੇ ਨਵਨੀਤ ਕੌਰ, ਹਾਂਜੀ, thank you ਜੀ, thank you, ਜਿਨ੍ਹਾਂ ਨੇ ਆਪਾਂ ਨੂੰ ਮੈਸੇਜ ਕੀਤੇ ਸੀਗੇ। ਤੇ ਆਪਾਂ ਨੂੰ ਅੱਗੇ ਵੀ ਤੁਸੀਂ ਪਹਿਲਾਂ ਪਹਿਲਾਂ ਮੈਸੇਜ ਕਰੋ ਤੇ ਤੁਹਾਡਾ ਵੀ ਨਾਮ ਇਸੇ ਤਰ੍ਹਾਂ ਬੋਲਾਂਗੇ ਜੀ। ਜੋ ਬੀਤੀ ਅੱਜ ਮੇਰੇ ਨਾਲ ਮੈਂ ਤੁਹਾਨੂੰ ਦੱਸਣ ਲੱਗੀ ਹੈਗੀ ਆ ਵੀ ਜਿਹੜੀ ਅੱਜ panjiri ਬਣਾਉਣੀ ਆ ਨਾ ਜੀ, ਇਹ ਕੋਈ ਮੈਨੂੰ ਸ਼ੌਂਕ ਨਹੀਂ ਸੀਗਾ ਤੇ ਨਾ ਹੀ ਮੈਂ ਆਪਦੇ ਵਾਸਤੇ ਬਣਾਉਣ ਲੱਗੀ ਆ ਇਹ। ਤੇ ਇਹ ਜਿਹੜੀ ਮੇਰੇ ਨਾਲ ਬੀਤੀ ਉਹ ਤੁਹਾਡੇ ਨਾਲ ਸਾਰੀ ਸਾਂਝੀ ਕਰਨ ਲੱਗੀ ਆ। ਮੇਰੀ ਹੈ ਜੀ ਭੈਣ ਛੋਟੀ, ਜਿਹੜੀ ਕਿ ਠੰਡ 'ਚ ਲੱਗੀ ਸੀ ਵਿਚਾਰੀ ਰੌਲਾ ਪਾਉਣ ਮੇਰੇ ਦੇਖ ਦੇਖ ਕੇ ਪੰਜੀਰੀਆਂ, ਭੈਣੇ ਮੈਨੂੰ ਵੀ ਬਣਾ ਦੇ, ਭੈਣੇ ਮੈਨੂੰ ਵੀ ਬਣਾ ਦੇ। ਆਪ ਤਾਂ ਉਹਨੂੰ ਕੁਛ ਆਉਂਦਾ ਨਹੀਂ ਇਹੋ ਜਿਹਾ, ਤੇ ਉਹ ਆ ਕੇ ਤੇ ਮੇਰੇ ਮੋਢਿਆਂ ਤੇ ਨੱਚਦੀ ਹੈ। ਤੇ ਅੱਜ ਉਹਨੇ ਆਖਿਆ ਵੀ ਉਵੇਂ ਤਾਂ ਨਹੀਂ ਚੱਲਦਾ ਕੰਮ। ਤੇ ਅੱਜ ਜਦੋਂ ਡਾਕਟਰ ਸਾਹਿਬ ਬੈਠੇ ਤੇ ਕਹਿੰਦੀ, ਭੈਣੇ ਮੈਂ ਤੁਹਾਨੂੰ 6 ਮਹੀਨੇ ਹੋ ਗਏ ਕਹੀ ਜਾਂਦੀ ਨੂੰ ਤੇ ਤੁਸੀਂ ਮੈਨੂੰ panjiri ਨਹੀਂ ਬਣਾ ਕੇ ਦਿੱਤੀ। ਤੇ ਡਾਕਟਰ ਸਾਹਿਬ ਤਾਂ ਹੋ ਗਏ ਲਾਲ ਭੱਖੇ, ਕਹਿੰਦੇ ਵਿਚਾਰੀ ਜਵਾਕੜੀ ਐ ਤੇ ਤੈਨੂੰ ਜੇ ਇਹ ਕਹਿੰਦੀ ਐ ਤੇ ਤੂੰ ਬਣਾ ਦੇ ਇਹਨੂੰ। ਮੈਂ ਆਖਿਆ ਮੈਨੂੰ ਟਾਈਮ ਨਹੀਂ ਲੱਗਾ। ਕਹਿੰਦੇ ਸਾਰੀ ਠੰਡ ਲੰਘਾਤੀ, ਕਹਿੰਦੇ ਅਖੇ ਤੂੰ ਐਂ ਕਰਦੀ ਨੇ ਵੀ ਮੈਨੂੰ ਟਾਈਮ ਨਹੀਂ ਲੱਗਦਾ, ਟਾਈਮ ਨਹੀਂ ਲੱਗਦਾ। ਕਹਿੰਦੇ ਇਹ ਖਾ ਲੂਗੀ, ਹੁਣ ਠੰਡ ਚੱਲੀ ਜਾਂਦੀ ਹੈ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਆਪਣਾ YouTube channel ਹੈ ਜੀ health harbal 213, ਤੁਸੀਂ ਇਹਨੂੰ ਦੇਖੋ ਤੇ ਇਹਨੂੰ ਸਬਸਕ੍ਰਾਈਬ ਕਰਕੇ ਰੱਖੋ ਜੀ। ਤੇ ਨਾਲੇ ਆਪਾਂ ਕਰਦੇ ਹਾਂ ਮਿੱਠੀਆਂ ਮਿੱਠੀਆਂ ਗੱਲਾਂ। ਤੇ ਭਾਈ ਫੇਰ ਮੁੜ ਕੇ ਮੈਂ ਕੀ ਕੀਤਾ, ਮੈਂ ਆਖਿਆ ਬਣਾ ਦੂੰਗੀ ਭਾਈ, ਮੈਂ ਕਿਹਾ ਮੇਰਾ ਤਾਂ ਕੰਮ ਮੈਂ ਕਿਹਾ ਵਿੱਚ ਹੀ ਰਹਿ ਗਿਆ। ਤੇ ਸਰਦਾਰ ਜੀ ਕਹਿੰਦੇ ਨਹੀਂ ਨਹੀਂ, ਤੇਰੇ ਕੰਮ ਪਏ ਰਹਿਣ ਦੇ, ਕੋਈ ਨਹੀਂ, ਨਿਆਣੀ ਹੈ, ਫਿਰ ਕੀ ਹੋ ਗਿਆ, ਬਣਾ ਦੇ ਤੂੰ ਇਹਨੂੰ, ਤੇਰੇ ਤੋਂ ਛੋਟੀ ਹੈ। ਤੇ ਕਹਿੰਦੇ ਅਖੇ ਵੱਡੀ ਭੈਣ ਤਾਂ ਮਾਵਾਂ ਵਰਗੀ ਹੁੰਦੀ ਹੈ। ਮੈਂ ਕਿਹਾ ਤੁਸੀਂ ਮੈਨੂੰ ਪੋਚੇ ਮਾਰਨ ਨੂੰ ਰਹਿਣ ਦਿਓ ਇੰਨੇ, ਮੈਂ ਵੈਸੇ ਹੀ ਚੱਲ ਜੇ ਬਣਾ ਕੇ ਦੇਣੀ ਤਾਂ ਬਣਾ ਦੂੰਗੀ। ਫਿਰ ਮੈਂ ਕੀ ਕੀਤਾ, ਸਮਾਨ ਜਿਹਾ ਇਕੱਠਾ ਕੀਤਾ, ਮੈਂ ਕਿਹਾ ਲੈ ਭਾਈ ਚੱਲ ਬਣਾ ਦਿੰਨੀ ਆ। ਇੱਕ ਤਾਂ ਉਹਦੀ ਨਾ ਜੀਭ ਬਾਹਲੀ ਚੱਲਦੀ ਹੈਗੀ ਆ, ਸਾਰਾ ਦਿਨ ਖਾਂਦੀ ਆ ਉਹ, ਗੱਪਲ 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 ਲੱਗੀ ਰਹਿੰਦੀ ਹੈ, ਲੱਗੀ ਰਹਿੰਦੀ ਹੈ ਖਾਣ। ਮੈਂ ਉਹਨੂੰ ਕਹਿ ਦਿੰਦੀ ਹਾਂ, ਤੂੰ ਜੀਭ ਥੋੜ੍ਹੀ ਜਿਹੀ ਘੱਟ ਹਿਲਾਇਆ ਕਰ ਤੇ ਕੰਮ ਕਰ ਲਿਆ ਕਰ, ਕੰਮ ਤੇ ਨਹੀਂ ਗੌਰ ਕਰਦੀ ਆ। ਚੱਕੋ ਜੀ, ਮੈਂ ਕਰ ਲਿਆ ਸਾਰਾ ਸਮਾਨ ਇਕੱਠਾ, ਆ ਗੂੰਦ ਪਾ ਲਈ, ਕਮਰ ਕਸ ਪਾ ਲਈ, ਵਿੱਚੇ ਫੁੱਲ ਸੁਪਾਰੀ ਪਾ ਲਈ, ਪੀਹ ਕੇ ਮੈਨੂੰ, ਮੈਂ ਕਿਹਾ ਸਮਾਨ ਮੈਨੂੰ ਪੀਹ ਕੇ ਦੇ ਜਾ ਤੂੰ ਤੇ ਮੈਂ ਤੇਰਾ ਬਣਾ ਦਿੰਨੀ ਆ। ਉਹ ਗਰਮੀਆਂ 'ਚ ਵੀ ਐਂ ਕਰਦੀ। ਇੱਕ ਵਾਰੀ ਮੈਂ ਤੁਹਾਨੂੰ ਯਾਦ ਹੈ ਤੁਹਾਨੂੰ ਮੈਂ ਉਹ ਗੋਲ ਗੱਪੇ ਆ, ਨਹੀਂ ਗੋਲ ਗੱਪੇ ਨਹੀਂ, ਦਹੀਂ ਭੱਲੇ, ਉਦੋਂ ਵੀ ਉਹਨੇ ਮੈਨੂੰ ਸੱਦ ਸੱਦ ਕੇ, ਭੈਣੇ ਆ ਜਾ, ਮੇਰਾ ਜੀਅ ਬਹੁਤ ਕਰਦਾ ਤੈਨੂੰ ਮਿਲਣ ਨੂੰ, ਜੇ ਗਾਂਹ ਗਈ ਤਾਂ ਰਸੋਈ 'ਚ ਵਾੜਤੀ। ਚਲੋ ਜੀ, ਸਿਖਰ ਦੁਪਹਿਰਾ ਤੇ ਰਸੋਈ 'ਚ ਵੜ ਗਈ। ਆ ਲਓ ਜੀ, ਆਪਾਂ ਹੁਣ ਘਿਓ ਕਰ ਲਿਆ, ਇਹਨੂੰ ਕਰ ਲਿਆ, ਆਟੇ ਨੂੰ ਲਿਆ ਭੁੰਨ। ਤੇ ਭਾਈ ਮੈਂ ਆਖਿਆ ਚੱਲ ਠੀਕ ਹੈ ਬਾਈ ਬੀਬਾ, ਹੁਣ ਜਿਹੜਾ ਪੰਗਾ ਪੈ ਗਿਆ ਹਨਾ, ਹੁਣ ਸਰਦਾਰ ਜੀ ਨੇ ਵੀ ਹਿੰਡ ਫੜ ਲਈ। ਤੁਹਾਨੂੰ ਪਤਾ ਵੀ sali ਨੂੰ ਕੋਈ ਨਹੀਂ ਮਤਲਬ ਰਸਾ ਕੇ ਰਾਜੀ, ਘਰ ਵਾਲੀ ਭਾਵੇਂ ਰੁੱਸ ਜੇ, ਭਾਵੇਂ ਭੁੱਖੀ ਮਰ ਜੇ, ਭਾਵੇਂ ਉਹਦਾ ਕੰਮ ਪਿਆ, ਭਾਵੇਂ ਉਹ ਗਰਮੀ ਆ ਸਰਦੀ ਹੈ, ਜੇ sali ਨੇ ਕੋਈ ਗੱਲ ਕਹਿ ਤੀ ਨਾ ਤਾਂ ਬੰਦੇ ਨੂੰ ਔਖਾ ਹੋ ਕੇ ਫਾਹੇ ਚੜ੍ਹ ਕੇ ਵੀ ਉਹ ਕੰਮ ਕਰਨਾ ਪੈਂਦਾ। ਤੇ ਇਹਨਾਂ ਨੇ ਤਾਂ ਫਿਰ ਬਹਿ ਕੇ ਕਹਿਣਾ ਹੀ ਸੀ ਕੁਰਸੀ ਤੇ ਵੀ ਤੂੰ ਬਣਾ ਦੇ, ਇਹਨਾਂ ਨੇ ਕਿਹੜਾ ਔਖੇ ਹੋਣਾ ਸੀਗਾ।
ਉਹ ਬੈਠੀ ਆਰਾਮਦਾਰੀ ਨਾਲ ਖਾਈ ਜਾਵੇ ਮੂੰਗਫਲੀਆਂ ਦੀਆਂ ਗਿਰੀਆਂ ਕੱਢ ਕੱਢ ਕੇ। ਕਹਿੰਦੀ ਮੈਂ ਉਹਨੇ ਆਹ ਖਾ ਲਾਂ ਤੇ ਕਹਿੰਦੀ ਤੁਹਾਨੂੰ ਮੈਂ ਸਮਾਨ ਸਾਰਾ ਕੁਛ ਇਕੱਠਾ ਕਰਕੇ, ਮੈਂ ਆਖਿਆ ਤੂੰ ਪੀਹ ਲਿਆ ਤੇ ਚੱਕ ਕੇ ਡੋਂਗੇ 'ਚ ਪਾ ਲਈ ਸਾਰਾ ਕੁਛ ਇਕੱਠਾ ਕਰਕੇ। ਤੇ ਕਹਿੰਦੀ ਮੈਂ ਤਾਂ ਪੀਹ ਲਿਆਈ। ਮੈਂ ਕਿਹਾ ਚੱਲ ਚੰਗਾ ਹੋ ਗਿਆ, ਆਹ ਕੰਮ ਕਰਤਾ, ਚੱਲ ਕੋਈ ਨਾ ਕੋਈ ਤਾਂ ਕੰਮ ਤੂੰ ਨਿਬੇੜਿਆ ਹਨਾ। ਤੇ ਉਹਨੂੰ ਆਦਤ ਹੀ ਹੈਗੀ ਹੈ, ਬਸ ਆਈਂ ਲੱਗੀ ਰਹਿੰਦੀ ਹੁੰਦੀ ਆ। ਉਹਨੂੰ ਕੋਈ ਚੀਜ਼ ਬਣਾ ਲਈ ਨਾ ਮੈਂ, ਤੇ ਉਹਨੇ ਦੇਖ ਲਈ ਵੀਡੀਓ, ਫਿਰ ਭੈਣੇ ਕੀ ਬਣਾਇਆ ਸੀ ਅੱਜ? ਭੈਣਾ ਮੈਂ ਕਿਹਾ ਕੁਛ ਨਹੀਂ ਬਣਾਇਆ ਅੱਜ, ਮੈਂ ਤਾਂ ਖਾ ਲਿਆ ਜਿਹੜਾ ਕੁਛ ਬਣਾਇਆ ਸੀਗਾ। ਉਹ ਆਈਂ ਕਰਦੀ, ਉਹਨੂੰ ਪਤਾ ਵੀ ਭੈਣ ਕੋਲੇ ਜਾਊਂਗੀ ਤੇ ਖਾਲੀ ਤਾਂ ਉਹ ਮੋੜਦੀ ਨਹੀਂ ਹਨਾ। ਵੈਸੇ ਤਾਂ ਮੇਰੀ ਭੈਣ ਹੈ ਨਹੀਂ ਜੀ ਕੋਈ, ਮੈਂ ਇਕੱਲੀ ਹਾਂ ਤੇ ਉਹ ਮੇਰੀ ਭੈਣ ਬਣੀ ਹੋਈ ਆ। ਸਾਨੂੰ ਹੋ ਗਏ 30 ਸਾਲ ਇਕੱਠੀਆਂ ਨੂੰ ਤੇ ਬਹੁਤ ਪਿਆਰ ਕਰਦੀ ਹੈ ਮੇਰਾ ਉਹ। ਪਰ ਮੈਂ ਉਹਦੇ ਨਾਲ ਲੜ ਪੈਂਦੀ ਹਾਂ, ਮੈਂ ਗੁੱਸੇ ਹੋ ਜਾਂਦੀ ਹਾਂ ਉਹਦੇ ਨਾਲ, ਉਹ ਫੇਰ ਉਵੇਂ ਮੇਰੇ ਨਾਲ ਮੋਢਿਆਂ 'ਤੇ ਨੱਚਣ ਬਹਿ ਜਾਂਦੀ ਹੈਗੀ ਹੈ। ਉਹਨੂੰ ਪਤਾ ਵੀ ਭੈਣ ਅੰਦਰੋਂ ਦਿਲੋਂ ਤਾਂ ਨਹੀਂ ਰੁੱਸਦੀ ਮੇਰੇ ਨਾਲ, ਵੀ ਕੰਮ ਦਾ ਕਰਕੇ ਗਰਮ ਹੋ ਜਾਂਦੀ ਹੈ ਥੋੜ੍ਹਾ ਜਿਹਾ। ਫਿਰ ਮੈਂ ਕਹਿ ਦਿੰਦੀ ਹਾਂ, ਚੱਲ ਕੋਈ ਨਹੀਂ, ਵਿਚਾਰੀ ਜਵਾਕੜੀ ਹੈ, ਕੀ ਹੈ, ਉਹ ਛੋਟੀ ਹੈ ਤੇ ਖਾਸੀ ਛੋਟੀ ਹੈ ਮੇਰੇ ਨਾਲੋਂ ਉਹ। ਤਾਂ ਮੈਂ ਕਹਿ ਦਿੰਦੀ ਚੱਲ ਕੋਈ ਨਹੀਂ, ਨਿਆਣੀ ਜੇ ਕਹਿੰਦੀ ਹੈ ਤਾਂ ਕੋਈ ਨਹੀਂ, ਕਰ ਦਿੰਦੇ ਹਾਂ ਕੰਮ ਹਨਾ। ਮੈਂ ਚੱਕਿਆ ਸਾਰਾ ਕੁਛ, ਮੈਂ ਕਿਹਾ ਚੱਲ ਹੁਣ, ਕਹਿੰਦੀ ਅਖੇ ਕੀ ਕਿਵੇਂ ਬਣਾ ਕੇ, ਮੈਂ ਕਿਹਾ ਹੁਣ ਜਿਹੜੀਆਂ ਜ਼ਿਆਦਾ ਗਰਮ ਨਹੀਂ ਚੀਜ਼ਾਂ ਨਾ ਉਹ ਪਾ ਦੂੰਗੀ ਤੈਨੂੰ ਮੈਂ panjiri ਦੇ ਵਿੱਚ। ਕਹਿੰਦੀ ਮੈਨੂੰ ਨਹੀਂ ਪਤਾ, ਕੁਛ ਵੀ ਬਣਾ ਦਿਓ। ਡਾਕਟਰ ਸਾਹਿਬ ਕਹਿੰਦੇ ਅਖੇ ਸਰਦਾਰ ਜੀ ਕਹਿੰਦੇ ਮੈਂ ਲਿਆ ਕੇ ਦਿੰਦਾ ਤੈਨੂੰ ਸਮਾਨ। ਤੇ ਉਹ ਗਏ ਬਾਜ਼ਾਰ, ਕਹਿੰਦੇ ਲੈ ਆ ਹੁਣ ਤੂੰ ਪੀਹ ਲੈ। ਮੈਂ ਕਿਹਾ ਕੁੜੇ ਤੂੰ ਪੀਹ ਤਾਂ ਲੈ ਹੁਣ ਇਹਨਾਂ ਨੂੰ ਕੁੱਟ ਕੱਟ ਤਾਂ ਲੈ। ਮੈਂ ਕਿਹਾ, ਕਹਿੰਦੀ ਹਾਂ ਉਹ ਕੰਮ ਮੈਂ ਕਰ ਦਿੰਦੀ ਹਾਂ, ਇੰਨਾ ਕੁ ਤਾਂ ਮੈਂ ਕਰ ਦੂੰ, ਪਰ ਰਲਾਉਣਾ ਨਹੀਂ ਮੈਨੂੰ ਆਉਂਦਾ ਹੈਗਾ। ਵੀ ਲੈ ਦੱਸ ਹੁਣ ਠੰਡ ਚਲੀ ਗਈ ਸਾਰੀ, ਹੁਣ ਤੂੰ ਕੀ ਪੰਜੀਰੀਆਂ ਖਾਏਂਗੀ? ਚੱਲ ਮੈਂ ਕਿਹਾ ਕੋਈ ਨਹੀਂ, ਇਹਦਾ ਜੀ ਸਰਾ ਸਾਜਾ ਹੋ ਜਾਊਗਾ, ਇਹਨੂੰ ਐਂ ਹੋ ਜਾਊਗਾ ਵੀ ਮੈਨੂੰ ਰਲਾ ਤਾ ਇਹਨੇ। ਆਹ ਆਟਾ ਭੁੰਨ ਲਿਆ ਆਪਾਂ, ਆਟਾ ਭੁੰਨ ਕੇ ਸਾਰੇ ਉਹ dryfroot ਵੀ ਸਾਰੇ ਇਕੱਠੇ ਕਰ ਲਏ ਜੀ, ਸਾਰਾ ਡੋਂਗੇ ਦੇ ਵਿੱਚ ਪਾ ਲਿਆ ਇਕੱਠਾ ਕਰਕੇ। ਕਹਿੰਦੀ ਲੈ ਭੈਣਿਆ ਮੈਂ ਤਾਂ ਕਰਤਾ ਇਕੱਠਾ, ਵਿੱਚੇ ਇਸਬਗੋਲ ਦਾ ਛਿਲਕਾ, ਵਿੱਚੇ ਮਗਜ, ਵਿੱਚੇ ਕਾਲੀਆਂ ਮਿਰਚਾਂ, ਵਿੱਚੇ ਅਜਮੈਣ, ਵਿੱਚੇ ਆਹ ਜਿਹੜੇ ਆਹ ਹੁੰਦੇ ਆਪਣੇ ਬਦਾਮ ਤੇ ਕਾਜੂ ਤੇ ਪਿਸਤੇ ਤੇ ਪਤਾ ਨਹੀਂ, ਡੋਂਗਾ ਭਰ ਲਈ 2 ਕਿੱਲੋ ਪੱਕਾ। ਚੱਲ ਮੈਂ ਕਿਹਾ ਰਲਾ ਦਿੰਦੀ ਹਾਂ, ਤੂੰ ਆਹ ਤਾਂ ਖਾ ਚੱਲ, ਬਾਹਲੀਆਂ ਚੀਜ਼ਾਂ ਨਹੀਂ ਪਾਉਂਦੇ, ਉਹ ਤਾਂ ਪਾਈ ਹੈ ਕਿੱਲੋ ਘਿਓ ਦੇ ਵਿੱਚ ਪਾਈ ਹੈ ਜੀ, ਪਾਈ ਆ ਗੂੰਦ, ਫੁੱਲ ਸਪਾਰੀ ਪਾਤੀ, ਕਮਰ ਕਸ ਪਾਤੀ। ਮੈਂ ਕਿਹਾ ਚੱਲ ਇਹਨੂੰ ਵਿਚਾਰੀ ਨੂੰ ਕੋਈ ਅਸਰ ਵੀ ਹੋਵੇ ਜਵਾਕੜੀ ਨੂੰ। ਪਰ ਅੱਜ ਤਾਂ ਡਾਕਟਰ ਸਾਹਿਬ ਵੀ ਖੁਸ਼ ਹੋ ਗਏ, ਸਰਦਾਰ ਜੀ ਖੁਸ਼ ਹੋ ਗਏ ਤੇ ਨਾਲੇ ਉਹਨਾਂ ਦੀ sali ਖੁਸ਼ ਹੋ ਗਈ। ਘਰ ਵਾਲੀ ਦੀ ਕੋਈ ਫਿਕਰ ਨਹੀਂ ਵੀ ਤੂੰ ਭੁੱਖੀ ਐ ਕਿ ਤਿਹਾਈ ਐ, ਤੂੰ ਕੋਈ ਕੀ ਕੰਮ ਕਰਨਾ ਜਾਂ ਤੇਰੀ ਹੈਲਪ ਕਰ ਦਈਏ ਮਾੜੀ ਮੋਟੀ ਹਨਾ। ਨਾ ਜੀ ਨਾ। ਮੈਂ ਆਖਿਆ ਮੈਨੂੰ ਕੀ ਫਾਇਦਾ ਹੋਊਗਾ, ਪਹਿਲਾਂ ਮੈਨੂੰ ਐਂ ਦੱਸ ਵੀ ਆਹ panjiri ਰਲਾਈ ਹੈ ਤੇਰੀ, ਮੈਨੂੰ ਕੀ ਫਾਇਦਾ ਹੋਊ? ਮੈਨੂੰ ਕਹਿੰਦੀ ਦੀਦੀ ਤੂੰ ਵੀਡੀਓ ਬਣਾ ਲਈ ਭੈਣੇ, ਵੀਡੀਓ ਬਣਾ ਲਈ, ਕਹਿੰਦੀ ਉਹ ਚੜਾ ਦੀ ਵੇਖੀ, ਕਹਿੰਦੀ ਸੋਹਣੀ ਲੱਗਦੀ ਤੇਰੀ ਵੀਡੀਓ ਆ panjiri ਬਣਾਉਂਦੀ ਦੀ। ਮੈਂ ਕਿਹਾ ਇਹ ਵੀ ਤੇਰੀ ਗੱਲ ਸਹੀ ਹੈ, ਵੀਡੀਓ ਬਣਾ ਲੂੰਗੀ, ਹੋਰ ਤਾਂ ਮੈਨੂੰ ਕੁਛ ਬਚਣ ਨਹੀਂ ਲੱਗਿਆ। ਪਰ ਇਹੋ ਜਿਹੀ ਗੱਲ ਨਹੀਂ, ਆਪਾਂ ਕੱਢਾਂਗੇ ਡੋਂਗਾ ਇਹਦੇ ਵਿੱਚੋਂ, ਕੌਲਾ ਸਾਰਾ ਕੱਢ ਲਾਂਗੇ ਵੱਡਾ ਸਾਰਾ, ਤੇ ਕੂੰਡੇ ਥੱਲੇ ਰੱਖ ਦਿਆਂਗੇ, ਬੜਾ ਪਤਾ ਲੱਗਣਾ ਉਹਨੂੰ ਵੀ ਵਿੱਚੋਂ ਕੌਲਾ panjiri ਦਾ ਕੱਢਿਆ ਹਨਾ।
ਅੱਗੇ ਕੁੰਡਿਆਂ ਥੱਲੇ ਰੱਖਦੇ ਆ ਨਾ, ਕੋਈ ਸਬਜ਼ੀ ਬਚ ਜਾਂਦੀ ਤਾਂ ਕੁੰਡੇ ਥੱਲੇ ਰੱਖ ਦਿੰਦੇ, ਤੇ ਉਵੇਂ ਆਪਾਂ ਕਰ ਲਿਆਂਗੇ। ਆਈਂ ਕਰਦੀ ਹੁੰਦੀ ਆ ਮੈਂ ਵੀ, ਵੀ ਚੱਲ ਕੋਈ ਉਹ ਮੱਖੀ ਮੱਛਰ ਨਹੀਂ ਆਉਂਦਾ, ਕੋਈ ਕਿਰਲੀ ਨਹੀਂ ਆਉਂਦੀ, ਤੇ ਆਪਾਂ ਚੱਕ ਕੇ ਕੌਲਾ ਭਰ ਕੇ ਕੁੰਡੇ ਥੱਲੇ ਰੱਖ ਦਿਆਂਗੇ ਤੇ ਤੁਸੀਂ ਆਇਓ ਤੇ ਆਪਾਂ ਖਾਵਾਂਗੇ ਜ਼ਰੂਰ ਸਾਰੇ ਇਕੱਠੇ ਹੋ ਕੇ ਨਾ। ਆਪਣੇ ਪੱਲੇ ਤਾਂ ਕੁਛ ਪਵੇ ਤੇ ਨਹੀਂ ਤਾਂ ਫਿਰ ਆਪਣੇ ਪੱਲੇ ਤਾਂ ਲੜਾਈ ਹੈ। ਜਿਹੜੇ ਜਿੱਦ ਪੈਂਦੇ ਆ ਮੇਰੇ ਨਾਲ, ਤੂੰ ਐਂ ਨਹੀਂ ਕਰਦੀ, ਤੂੰ ਇਹਦਾ ਵਿਚਾਰੀ ਦਾ ਐਂ ਨਹੀਂ ਕਰਦੀ। ਸਰਦਾਰ ਜੀ ਉਹਦਾ ਬਾਹਲਾ ਫਿਕਰ ਕਰਦੇ ਆ, ਬਹੁਤ ਹੀ ਜ਼ਿਆਦਾ ਟੈਨਸ਼ਨ ਲੈ ਜਾਂਦੇ ਉਹਦੀ ਗੱਲ। ਪਤਾ ਉਹਨੂੰ ਵੀ ਇੱਕ ਨਾ ਨਬਜ਼ ਥਿਆਈ ਹੋਈ ਹੈ, ਉਹਨੂੰ ਪਤਾ ਵੀ ਭੈਣ ਮੇਰੀ ਗੱਲ ਨਹੀਂ ਸੁਣਦੀ। ਉਹਨੇ ਕੀ ਕਰਨਾ ਫਿਰ, ਥੋੜ੍ਹੇ ਜਿਹੇ ਦਿਨ ਤਾਂ ਮੈਨੂੰ ਕਹੂਗੀ, ਫਿਰ ਜਦੋਂ ਸਰਦਾਰ ਜੀ ਬੈਠੇ ਹੁੰਦੇ ਨੇ ਕੋਲੇ ਤੇ ਫਿਰ ਉਦੋਂ ਆ ਕੇ ਬਹਿ ਜਾਂਦੀ, ਭੈਣੇ ਮੈਂ ਤੁਹਾਨੂੰ ਕਿਹਾ ਸੀ ਨਾ, ਇੰਨੇ ਦਿਨ ਹੋ ਗਏ ਉਸ ਗੱਲ ਨੂੰ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣੀ। ਫਿਰ ਸਮਾਰ ਕੇ ਦੱਸਦੀ ਹੈ ਵੀ ਚੰਗੀ ਤਰ੍ਹਾਂ ਦੱਸ ਦਿਆਂ ਤੇ ਚੰਗੀ ਤਰ੍ਹਾਂ ਫਿਰ ਮੇਰੀ ਗੱਲ ਦੀ ਸੁਣਵਾਈ ਹੋ ਜੇ। ਇੱਕ ਦਿਨ ਤਾਂ ਮੈਂ ਉਹਨੂੰ ਪਾਸੇ ਜਿਹੇ ਲਿਜਾ ਕੇ ਕਿਹਾ ਸੀ, ਮੈਂ ਕਿਹਾ ਮੈਂ ਤੇਰੀ ਪੱਟੂ ਗੁੱਤ ਸਮਾਰ ਕੇ, ਜੇ ਤੂੰ ਇਹੋ ਜਿਹੇ ਕੁਛ ਕੀਤਾ ਨਾ ਵੀ ਤੂੰ ਐਂ ਕੋਲੇ ਬੈਠਾ ਤੋਂ ਦੱਸਦੀ ਆ, ਤੇ ਤੂੰ ਹਿਸਾਬ ਲਾ ਲਾ ਮੈਂ ਜਮਾਂ ਹੀ ਤੇਰਾ ਉਹ ਚੱਕ ਦੂੰਗੀ। ਤੇ ਕਹਿੰਦੀ ਅਖੇ ਨਹੀਂ ਨਹੀਂ ਭੈਣੇ ਆਏਂ ਨਹੀਂ, ਮੈਂ ਤਾਂ ਵੈਸੇ ਯਾਦ ਕਰਾਈ ਆ ਤੁਹਾਡੇ ਗੱਲ। ਇਹੋ ਜਿਹੇ ਕੰਮ ਆ ਭਾਈ। ਆਹ ਬਣ ਗਈ ਉਹਦੀ panjiri ਤੇ ਆਪਾਂ ਹੁਣ ਆਪਦਾ ਕੌਲਾ ਭਰ ਕੇ ਰੱਖ ਲਾਂਗੇ ਕੁੰਡੇ ਥੱਲੇ। ਤੇ ਤੁਸੀਂ ਦੱਸਿਓ ਵੀ ਇਹ panjiri ਨਾਲ ਚੱਲ ਆਪਾਂ ਚਾਰ ਗੱਲਾਂ ਕਰ ਲਈਆਂ, panjiri ਉਹਦੀ ਬਣ ਗਈ ਤੇ ਗੱਲਾਂ ਆਪਣੀਆਂ ਹੋ ਗਈਆਂ। ਤੇ ਚਲੋ ਮਾੜਾ ਮੋਟਾ ਕਹਿੰਦੇ ਹੁੰਦੇ ਆ ਲੱਡੂ ਫੁੱਟੂ ਤੇ ਭੇਲੀ ਭੇਲੀ ਫੁੱਟ, ਕੀ ਕਹਿੰਦੇ ਹੁੰਦੇ ਨੇ, ਲੱਡੂ ਫੁੱਟੂ ਤਾਂ ਭੋਰਾ ਥਿਆਊਗਾ। ਹਾਂ, ਲੱਡੂ ਫੁੱਟੂ ਤੇ ਭੋਰਾ ਥਿਆਊਗਾ, ਉਸ ਗੱਲ ਵਾਂਗੂ ਆਪਣਾ ਲੱਡੂ ਇਹ ਫੁੱਟਿਆ ਤੇ ਆਪਾਂ ਨੂੰ ਵੀ ਭੋਰਾ ਮਿਲੂਗਾ। ਤੇ ਚਲੋ ਠੀਕ ਹੈ ਜੀ, ਮੈਂ ਤੁਹਾਨੂੰ ਫੇਰ ਕਹਿਣ ਲੱਗੀ ਹਾਂ ਵੀ ਆਪਣਾ YouTube channel ਹੈ ਜੀ ਆਹ health harbal 213, ਤੇ ਇਹਦੇ ਤੇ ਤੁਹਾਡੇ ਪਿਆਰ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਤੇ ਤੁਸੀਂ ਇਹਨੂੰ ਸਬਸਕ੍ਰਾਈਬ ਕਰਕੇ ਰੱਖੋ ਪਲੀਜ਼ ਵੱਧ ਤੋਂ ਵੱਧ, ਤੇ ਇਹਤੇ ਵੀਡੀਓ ਦੇਖਿਆ ਕਰੋ। ਤੇ 2 ਕੁ ਵਜੇ ਆਪਾਂ ਇਹ 'ਤੇ ਲਾਈਵ ਵੀ ਆਉਂਦੇ ਹੁੰਦੇ ਹਾਂ ਡੇਲੀ, ਜਦੋਂ ਵਿਹਲੇ ਹੁੰਦੇ ਹਾਂ 2 ਕੁ ਵਜੇ। ਤੇ ਚਲੋ ਠੀਕ ਹੈ ਜੀ, ਧੰਨਵਾਦ।